ਸਾਨੂੰ ਇੱਥੇ ਬੰਦੇ ਮਿਲੇ, ਉਹ ਕਹਿੰਦੇ ਵੀ ਅਸੀਂ ਤੁਹਾਡਾ ਪ੍ਰੋਗਰਾਮ ਦੇਖਦੇ ਹਾਂ। ਕਹਿੰਦੇ ਵੀ ਸਾਡੇ ਲਾਇਕ ਕੋਈ ਸੇਵਾ? ਅਸੀਂ ਆਖਿਆ ਜੀ ਅਸੀਂ ਗੁਰਦੁਆਰਾ ਸਾਹਿਬ ਜਾਣਾ ਚਾਹੁੰਦੇ ਹਾਂ ਲਾਹੌਰ ਦੇ ਵਿੱਚ, ਜਿੱਥੇ ਅਸੀਂ ਰਹਿੰਦੇ ਹਾਂ ਹੋਟਲ ਦੇ ਵਿੱਚ। ਕਹਿੰਦੇ ਜੀ ਇੱਥੋਂ ਹੈਗਾ ਤਕਰੀਬਨ ਪੱਚੀ ਕੁ ਮਿੰਟ ਦਾ ਰਸਤਾ। ਫਿਰ ਅਸੀਂ ਆਖਿਆ ਜੀ ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੇਖਣ ਜਾਣੀ ਚਾਹੁੰਦੇ ਹਾਂ, ਸ਼ਾਹੀ ਕਿਲ੍ਹਾ ਵੇਖਣ ਜਾਣਾ ਚਾਹੁੰਦੇ ਹਾਂ। ਉਹ ਕਹਿੰਦੇ ਵੀਰ ਜੀ ਕਿਹੜੀ ਗੱਲ ਕਰਦੇ ਹੋ, ਤੁਸੀਂ ਸਾਡੇ ਮਹਿਮਾਨ ਜੇ, ਸਵੇਰੇ ਅੱਠ ਵਜੇ ਗੱਡੀ ਤੁਹਾਡੇ ਦਰਾਂ ਦੇ ਉੱਤੇ ਆ ਕੇ ਖੜੀ ਹੋਏਗੀ। ਯਾਰ ਤੁਹਾਨੂੰ ਇੱਕ ਮੁਸਲਿਮ ਵੀਰ ਇੱਕ ਸਰਦਾਰ ਨੂੰ, ਇੱਕ ਸਿੱਖ ਨੂੰ ਗੁਰਦੁਆਰੇ ਲੈ ਕੇ ਜਾ ਰਿਹਾ, ਮਤਲਬ ਸਾਂਝ ਤਾਂ ਹੈਗੀ ਆ ਨਾ ਸਾਡੀ।
ਅਸਲਾਮੁ ਅਲੈਕੁਮ ਜੀ, ਕਿੱਦਾਂ ਹਾਲ ਚਾਲ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਚੜ੍ਹਦੇ ਪੰਜਾਬ ਦਾ ਬਹੁਤ ਵੱਡਾ ਪੱਤਰਕਾਰ ਲਾਹੌਰ ਦੇ ਵਿੱਚ ਮੌਜੂਦ ਹੈ। ਲਾਹੌਰ ਦੇ ਵਿੱਚ ਲੋਕਾਂ ਦੇ ਨਾਲ ਮਿਲ ਰਿਹਾ ਹੈ, ਸੜਕਾਂ ਤੇ ਘੁੰਮ ਰਿਹਾ ਹੈ ਤੇ ਸਿਕਿਉਰਿਟੀ ਦੇ ਬਾਰੇ ਗੱਲ ਕਰ ਰਿਹਾ। ਰੋਡ ਕ੍ਰਾਸ ਕਰਨਾ ਸੀ ਤੇ ਸਿਕਿਉਰਿਟੀ ਵਾਲੇ ਨੂੰ ਪੁੱਛਿਆ ਕਿ ਜ਼ੈਬਰਾ ਕ੍ਰੋਸਿੰਗ ਕਿੱਥੇ ਆ, ਮੈਂ ਰੋਡ ਕ੍ਰਾਸ ਕਰਨਾ ਹੈ। ਬਕਾਇਦਾ ਪੁਲਿਸ ਵਾਲੇ ਨੇ ਰੋਡ ਵੀ ਪਾਰ ਕਰਵਾਇਆ, ਗੱਡੀਆਂ ਰੋਕ ਕੇ, ਤੇ ਫਿਰ ਇਹਨਾਂ ਨੂੰ ਉੱਥੇ ਛੱਡ ਕੇ ਵੀ ਆਏ ਜਿੱਥੇ ਇਹਨਾਂ ਜਾਣਾ ਸੀ। ਲਾਹੌਰੀਆਂ ਦੇ ਪਿਆਰ ਦੇ ਬਾਰੇ, ਲਾਹੌਰੀਆਂ ਦੀ ਮੁਹੱਬਤ ਦੇ ਬਾਰੇ, ਲਾਹੌਰੀਆਂ ਦੀ ਮਹਿਮਾਨ ਨਵਾਜ਼ੀ ਦੇ ਬਾਰੇ ਇਹ ਕੀ ਗੱਲਬਾਤ ਕਰ ਰਿਹਾ ਹੈ, ਅੱਜ ਇਸੇ ਹਵਾਲੇ ਨਾਲ ਵੀਡੀਓ ਹੈ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ ਜੀ। ਇੱਕ ਦੋ ਤਿੰਨ ਗੋ।
ਉੱਥੇ ਅਸੀਂ ਗਏ ਸੀਗੇ ਤੇ ਉੱਥੇ ਪੁਲਿਸ ਦੀ ਇੱਕ ਗੱਡੀ ਖੜੀ ਤੇ ਅਸੀਂ ਉਹਨਾਂ ਨੂੰ ਕਿਹਾ ਜੀ ਕਿ ਜ਼ੈਬਰਾ ਕ੍ਰੋਸਿੰਗ ਕਿੱਥੇ ਜੇ ਆ? ਉਹ ਕਹਿੰਦਾ ਭਾਈਜਾਨ ਮੈਂ ਆਪਕੋ ਅਭੀ ਛੋੜ ਕਰ ਆਤਾ ਹੂੰ। ਲਾਹੌਰ ਦੇ ਵਿੱਚ ਜੀ ਅਸੀਂ ਇਸ ਵੇਲੇ ਤੇ ਰਾਤ ਦਾ ਵੇਲਾ ਤਕਰੀਬਨ ਤਕਰੀਬਨ ਨੌਂ ਵੱਜ ਚੁੱਕੇ ਆ। ਸੜਕਾਂ ਦੇ ਉੱਤੇ ਅੱਧੀਆਂ ਕੁ ਲਾਈਟਾਂ ਜਗਦੀਆਂ ਤੇ ਅੱਧੀਆਂ ਕੁ ਬੁਝੀਆਂ, ਬਿਲਕੁਲ ਉਵੇਂ ਹੀ ਆ ਜਿਵੇਂ ਦਿੱਲੀ ਜਾਂ ਚੰਡੀਗੜ੍ਹ ਜਾਂ ਮੋਹਾਲੀ, ਜਿਹੜੇ ਮਹਾਨਗਰ ਆਪਾਂ ਥੋੜ੍ਹੇ ਜਿਹੇ ਵੱਡੇ ਸ਼ਹਿਰ ਕਹਿ ਲਈਏ, ਬਿਲਕੁਲ ਉਸ ਤਰੀਕੇ ਦੇ ਨਾਲ ਹੀ ਆ। ਚੌੜੀਆਂ ਸੜਕਾਂ ਪਰ ਨਾ ਸਾਨੂੰ ਤਿੰਨ ਦਿਨ ਹੋ ਗਏ ਇੱਥੇ ਆਇਆਂ ਨੂੰ ਲਾਹੌਰ ਦੇ ਵਿੱਚ, ਤੇ ਵੱਖਰੀਆਂ ਗੱਲਾਂ ਇਹ ਲੱਗੀਆਂ ਜੀ ਸਾਨੂੰ ਕਿ ਇੱਕ ਵੀ ਸਟਰੀਟ ਲਾਈਟ ਸਾਨੂੰ ਇੱਥੇ ਹਾਲੇ ਤੱਕ ਦਿਸੀ ਨਹੀਂ, ਇੱਕ ਵੀ। ਜੇਕਰ ਤੁਸੀਂ ਇੱਕ ਤੋਂ ਦੂਜੀ ਥਾਂ ਤੱਕ ਸੜਕ ਪਾਰ ਕਰਨੀ ਆ, ਤੁਹਾਨੂੰ ਜੈਬਰਾ ਕ੍ਰੋਸਿੰਗ ਆ ਜਿਹੜੀ ਉਹਦੀ ਉਡੀਕ ਕਰਨੀ ਪੈਣੀ। ਤੁਸੀਂ ਯਾਨੀ ਕਿ ਸਿੱਧੇ ਤੁਰੇ ਜਾਂਦੇ ਆ, ਕੀ ਹਾਲ ਜੀ, ਅਸੀਂ ਤੁਸੀਂ ਸਿੱਧੇ ਤੁਰੇ ਜਾਂਦੇ ਆ ਤੇ ਉਸ ਤੋਂ ਬਾਅਦ ਤੁਸੀਂ ਜਿਹੜੀਆਂ ਚਿੱਟੀਆਂ ਲੀਕਾਂ ਹੈਗੀਆਂ ਸੜਕ ਦੇ ਉੱਤੇ, ਉਸ ਥਾਂ ਤੋਂ ਤੁਸੀਂ ਦੂਜੇ ਪਾਸੇ ਜਾਂਦੇ ਆ, ਯਾਨੀ ਕਿ ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਗੱਡੀਆਂ ਆਉਂਦੀਆਂ, ਕਿਉਂਕਿ ਇੱਥੇ ਸਟਰੀਟ ਲਾਈਟ ਸਾਨੂੰ ਦੇਖਣ ਨੂੰ ਹਾਲੇ ਤੱਕ ਮਿਲੀ ਹੀ ਨਹੀਂ। ਦੂਜੀ ਵੱਡੀ ਗੱਲ ਇਹ ਕਿ ਇੱਥੋਂ ਦੀ ਜ਼ਿੰਦਗੀ ਤੇ ਪਾਕਿਸਤਾਨ ਦੇ ਵਿੱਚ ਬਾਕੀ ਪੇਂਡੂ ਖੇਤਰਾਂ ਦੀ ਜ਼ਿੰਦਗੀ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ। ਜਿਵੇਂ ਆਪਾਂ ਕਹਿ ਲਈਏ ਵੀ ਫਾਜ਼ਿਲਕਾ ਦੇ ਕਿਸੇ ਪਿੰਡ ਦੇ ਵਿੱਚ ਹੋਰ ਜ਼ਿੰਦਗੀ ਆ ਤੇ ਆਪਾਂ ਕਹਿ ਲਈਏ ਵੀ ਚੰਡੀਗੜ੍ਹ ਦੇ ਨਾਲ ਲੱਗਦੇ ਕਿਸੇ ਪਿੰਡ ਦੇ ਵਿੱਚ ਜ਼ਿੰਦਗੀ ਹੋਰ ਆ। ਸੋ ਜ਼ਿੰਦਗੀ ਜਿਉਣ ਦੇ ਤਰੀਕੇ, ਚਾਅ, ਲੋੜਾਂ, ਮਜਬੂਰੀਆਂ, ਉਹ ਜਿਵੇਂ ਸਾਡੇ ਵੱਖਰੇ ਰੰਗ ਆ, ਉਵੇਂ ਵੱਖੋ ਵੱਖਰੇ ਰੰਗ ਇੱਥੇ ਵੀ ਆ। ਪਰ ਕਿਉਂਕਿ ਲਾਹੌਰ ਇੱਥੋਂ ਦਾ ਸਭ ਤੋਂ ਵੱਡੇ ਸ਼ਹਿਰਾਂ ਦੇ ਵਿੱਚੋਂ ਇੱਕ ਆ ਤੇ ਲਾਹੌਰ ਇੱਥੋਂ ਦਾ ਮਹਾਨਗਰ ਆ, ਤੇ ਮੈਨੂੰ ਨਾ ਕੁਝ ਕੁ ਗੱਲਾਂ ਜਿਹੜੀਆਂ ਉਹ ਚੰਗਾ ਹਰ ਥਾਂ ਦੇ ਉੱਤੇ ਬੰਦੇ ਨੂੰ ਜਾ ਕੇ ਕੁਝ ਨਾ ਕੁਝ ਸਿੱਖਣ ਦਾ ਮੌਕਾ ਮਿਲਦਾ ਕਿ ਅਸੀਂ ਸੜਕ ਪਾਰ ਕਰਨੀ ਸੀ ਤੇ ਲਗਾਤਾਰ ਸੜਕ ਦੇ ਉੱਤੇ ਗੱਡੀਆਂ ਜਾ ਰਹੀਆਂ, ਜਿਵੇਂ ਹੁਣ ਜਾ ਰਹੀਆਂ ਤੇਜ਼ ਰਫ਼ਤਾਰ ਦੇ ਵਿੱਚ। ਅਸੀਂ ਉਹ ਪਰਲੇ ਪਾਰ ਜਿੱਥੇ ਉਹ ਚੌਂਕ ਆ, ਜਿਹੜਾ ਫੁਹਾਰਾ ਜਿਹੜਾ, ਉੱਥੇ ਅਸੀਂ ਗਏ ਸੀਗੇ ਤੇ ਉੱਥੇ ਪੁਲਿਸ ਦੀ ਇੱਕ ਗੱਡੀ ਖੜੀ ਤੇ ਅਸੀਂ ਉਹਨਾਂ ਨੂੰ ਕਿਹਾ ਜੀ ਕਿ ਜ਼ੈਬਰਾ ਕ੍ਰੋਸਿੰਗ ਕਿੱਥੇ ਜੇ ਆ? ਉਹ ਕਹਿੰਦਾ ਭਾਈਜਾਨ ਮੈਂ ਆਪਕੋ ਅਭੀ ਛੋੜ ਕਰ ਆਤਾ ਹੂੰ। ਉਹਨੇ ਗੱਡੀਆਂ ਨੂੰ ਐਦਾਂ ਐ ਕਰ ਕਰਕੇ ਰੋਕਿਆ ਤੇ ਸਾਨੂੰ ਉਹਨੇ ਸੜਕ ਪਾਰ ਕਰਵਾਈ। ਫਿਰ ਅਸੀਂ ਉਹਨੂੰ ਕਿਹਾ ਜੀ ਕਿ ਅਸੀਂ ਫਲਾਣੀ ਥਾਂ ਤੇ ਜਾਣਾ ਚਾਹੁੰਦੇ ਆ। ਉਹ ਕਹਿੰਦੇ ਵੀ ਇੱਥੇ ਲੋਕਡਾਊਨ ਵਰਗੀ ਸਥਿਤੀ ਹੁੰਦੀ ਹੈ, ਦੁਕਾਨਾਂ ਕਹਿਣ ਦਾ ਭਾਵ ਬੰਦ ਹੋ ਜਾਂਦੀਆਂ, ਕਿਉਂਕਿ ਇੱਥੇ ਸਮੋਗ ਦੇ ਕਰਕੇ ਧੂੜ ਤੇ ਧੁੰਦ ਦੀ ਜਿਹੜੀ ਚਾਦਰ ਜੀ ਪਸਰੀ ਸੀਗੀ ਉਹਦੇ ਕਰਕੇ। ਉਹ ਕਹਿੰਦਾ ਵੀ ਹੁਣ ਤਾਂ ਘਟ ਗਿਆ, ਪਰ ਮੈਂ ਤੈਨੂੰ ਛੱਡ ਕੇ ਆਉਣਾ। ਤੇ ਉਹ ਕਹਿੰਦੇ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀਆਂ, ਦੁਕਾਨਾਂ ਜਿਹੜੀਆਂ, ਉਹ ਤੁਹਾਨੂੰ ਹੁਣ ਨਾ ਮਾਤਰ ਮਿਲਣਗੀਆਂ, ਕਿਉਂਕਿ ਇਸ ਵੇਲੇ ਅੱਠ ਵਜੇ ਤੋਂ ਬਾਅਦ ਦੁਕਾਨ ਤੁਹਾਨੂੰ ਵਿਰਲੀ ਟਾਵੀਂ ਖੁੱਲੀ ਹੋਈ ਮਿਲੂਗੀ। ਦੂਜੀ ਗੱਲ ਇਹ ਹੈ ਕਿ ਇੱਥੇ ਦੇ ਲੋਕ ਆ ਜਿਹੜੇ ਤੁਹਾਨੂੰ ਮਿਲਦੇ ਆ, ਉਹ ਤੁਹਾਨੂੰ ਅਪਣੱਤ ਬਹੁਤ ਕਰਦੇ ਆ, ਤੁਹਾਨੂੰ ਪਿਆਰ ਬਹੁਤ ਕਰਦੇ ਆ। ਉਹਨਾਂ ਦੇ ਪਿਆਰ ਦੇ ਉੱਤੇ ਕੁਰਬਾਨ ਜਾਣ ਨੂੰ ਜੀ ਕਰਦਾ। ਸਾਡੀਆਂ ਵਾਲੀਆਂ ਕੁਝ ਕੁ ਆਦਤਾਂ ਤਾਂ ਚਲੋ ਅਸੀਂ ਇੱਕੋ ਹੀ ਆ, ਜਦੋਂ ਸਾਡੀਆਂ ਆਦਤਾਂ ਚੰਗੀਆਂ ਮਾੜੀਆਂ ਤਾਂ ਕਈ ਤਰ੍ਹਾਂ ਦੀਆਂ ਇੱਕੋ ਜਿਹੀਆਂ ਹੋਣਗੀਆਂ, ਪਰ ਗੱਲ ਇਹ ਵੀ ਮੁਹੱਬਤੀ ਬੰਦੇ ਆ। ਇਹ ਜਿਹੜੀ ਜ਼ੁਬਾਨ ਆ, ਜ਼ੁਬਾਨ ਦੀ ਸਾਂਝ ਦੀ ਕਦਰ ਬਹੁਤ ਕਰਦੇ ਆ, ਸੱਚੀ ਮੁੱਚ ਕਦਰ ਕਰਦੇ ਆ। ਇਹਨਾਂ ਦੇ ਹਰ ਖਾਣੇ ਦੇ ਵਿੱਚ ਗੋਸ਼ਤ ਆ। ਜਿਹੜਾ ਨਾਨ ਵੈਜ ਖਾਂਦਾ ਉਹਦੇ ਲਈ ਤਾਂ ਚਲੋ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ, ਪਰ ਜਿਹੜਾ ਵੈਜੀਟੇਰੀਅਨ ਬੰਦਾ ਉਹਦੇ ਵਾਸਤੇ ਦਿੱਕਤ ਦਾ ਜ਼ਰੂਰ ਮੇਰਾ ਖਿਆਲ ਆ ਵੀ ਹੈਗਾ ਜੀ ਕੰਮ, ਕਿਉਂਕਿ ਉਹਦੇ ਕੋਲੇ ਸਪੈਸ਼ਲ ਤੌਰ ਦੇ ਉੱਤੇ ਇੱਕ ਦੋ ਤਿੰਨ ਚੀਜ਼ਾਂ ਹੋਣਗੀਆਂ, ਪਰ ਨਾਨ ਵੈਜ ਦੀ ਭਰਮਾਰ ਆ। ਸਾਨੂੰ ਇੱਥੇ ਵੀਰ ਜੀ ਨੇ ਦੱਸਿਆ, ਉਹ ਕਹਿੰਦਾ ਬਾਈ ਜੀ ਇਸ ਤਾਂ ਭਿੰਡੀਆਂ ਦੇ ਵਿੱਚ ਗੋਸ਼ਤ, ਸਾਗ ਦੇ ਵਿੱਚ ਗੋਸ਼ਤ, ਆਲੂਆਂ ਦੇ ਵਿੱਚ ਗੋਸ਼ਤ, ਹਰ ਚੀਜ਼ ਦੇ ਵਿੱਚ ਗੋਸ਼ਤ ਪਾਇਆ ਹੁੰਦਾ, ਪਰ ਯਾਰ ਪਿਆਰ ਬਹੁਤ ਵੰਡਦੇ ਆ। ਅਸੀਂ ਨਾ ਇੱਕ ਦਿਨ Saleem Albella ਸਾਹਿਬ ਦੇ ਘਰੇ ਗਏ ਤੇ ਉਹਨਾਂ ਨੇ ਕਮਾਲ ਦੀ ਗੱਲ ਕੀਤੀ। ਮੈਂ ਸਵਾਲ ਕੀਤਾ ਉਹਨਾਂ ਨੂੰ, ਚੱਜ ਦਾ ਵਿਚਾਰ ਅਸੀਂ ਕਰ ਰਹੇ ਸੀ ਪ੍ਰੋਗਰਾਮ। ਮੈਂ ਕਿਹਾ ਵੀ ਇੱਕ ਪਾਸੇ ਪੰਜਾਹ ਲੱਖ ਰੁਪਈਆ ਪਿਆ ਹੋਵੇ ਤੇ ਇੱਕ ਪਾਸੇ ਤੁਹਾਨੂੰ ਇਹ ਕਹਿ ਦਿੱਤਾ ਜਾਵੇ ਕਿ ਤੁਸੀਂ ਆਪਣੇ ਪੁਰਖਿਆਂ ਦੇ ਪਿੰਡ ਚਲੇ ਜਾਓਗੇ, ਦੋਵਾਂ ਦੇ ਵਿੱਚੋਂ ਕਿਹੜੀ ਚੀਜ਼ ਚੁੱਕੋਗੇ? ਉਹ ਕਹਿੰਦੇ ਜੀ ਮੈਂ ਪੰਜਾਹ ਲੱਖ ਨੂੰ ਇਧਰ ਨੂੰ ਕਰਕੇ ਤੇ ਮੈਂ ਕਹੂੰਗਾ ਮੈਂ ਸੁਲਤਾਨਵਿੰਡ ਜਾਣਾ, ਆਪਦੇ ਪੁਰਖਿਆਂ ਦੇ ਪਿੰਡ ਚੜ੍ਹਦੇ ਪੰਜਾਬ ਦੇ ਵਿੱਚ ਜਾਣਾ। ਯਾਨੀ ਕਿ ਇੰਨੀ ਖਿੱਚ ਆ ਬੰਦਿਆਂ ਦੇ ਵਿੱਚ। ਤੁਹਾਨੂੰ ਇੱਥੇ ਰਾਤ ਦੇ ਵੇਲੇ ਭਾਵੇਂ ਤੁਸੀਂ ਨੌ ਵਜੇ ਆ ਭਾਵੇਂ ਬਾਰਾਂ ਵਜੇ ਆ, ਤੁਹਾਨੂੰ ਕੋਈ ਡਰ ਡੁੱਕਰ ਹੈ ਨਹੀਂ, ਕਿਉਂਕਿ ਆਰਥਿਕਤਾ ਦਾ ਧੁਰਾ ਜਿਹੜਾ ਉਹ ਟੂਰਿਸਟ ਵੀ ਆ। ਹੁਣ ਜਿੰਨੇ ਇੱਥੇ ਭੈਣਾਂ ਵੀਰ ਆਉਂਦੇ ਆ, ਜਿਹੜੇ ਹੁਣ ਔਨ ਅਰਾਈਵਲ ਵੀਜ਼ਾ ਕੀਤਾ ਕੈਨੇਡਾ, ਅਮਰੀਕਾ ਤੋਂ, ਨਿਊਜ਼ੀਲੈਂਡ ਤੋਂ, ਆਸਟ੍ਰੇਲੀਆ ਤੋਂ, ਭਾਰਤ ਦੇ ਵਿੱਚੋਂ ਵੀਜ਼ੇ ਲੈਣ ਦੇਣ ਦੇ ਉੱਤੇ ਚਲੋ ਦੇਸ਼ਾਂ ਦੀਆਂ ਰਾਜਨੀਤੀਆਂ ਅਸੀਂ ਉਸ ਪ੍ਰਸੰਗ 'ਚ ਨਹੀਂ ਜਾਂਦੇ, ਪਰ ਉਹਨਾਂ ਦੇ ਇੱਥੇ ਆਉਣ ਕਰਕੇ ਇੱਥੋਂ ਦੇ ਰੁਜ਼ਗਾਰ ਦੇ ਉੱਤੇ ਬੜਾ ਵਧੀਆ ਤੇ ਸੋਹਣਾ ਅਸਰ ਪਿਆ। ਕਿਉਂਕਿ ਜਦੋਂ ਕੋਈ ਵੀ ਬੰਦਾ ਇੱਥੇ ਆਉਂਦਾ, ਜਿਹੜੇ ਆਹ ਦਿਨ ਚੱਲਦੇ ਆ, ਜਿਹੜਾ ਆਹ ਨਵੰਬਰ ਵਾਲਾ ਮਹੀਨਾ ਚੱਲਦਾ, ਹੁਣ ਨਨਕਾਣਾ ਸਾਹਿਬ ਬਹੁਤ ਵੱਡੀ ਗਿਣਤੀ 'ਚ ਸੰਗਤ ਜਾਂਦੀ ਆ। ਸਾਨੂੰ ਹਰ ਰੋਜ਼ ਸੈਂਕੜੇ ਭੈਣਾਂ ਵੀਰ ਮਿਲਦੇ ਆ ਜਿਹੜੇ ਵੱਖ-ਵੱਖ ਥਾਵਾਂ ਤੋਂ ਆਏ, ਉਹ ਕਹਿੰਦੇ ਜੀ ਪ੍ਰੋਗਰਾਮ ਦੇਖਦੇ ਆ। ਮਤਲਬ ਇਹ ਨਨਕਾਣਾ ਸਾਹਿਬ ਗਏ, ਉਹ ਇੱਥੇ ਪਹੁੰਚੇ, ਕਈ ਇੱਥੋਂ ਹੀ ਵਾਪਸ ਚਲੇ ਜਾਣਗੇ, ਕਈ ਇੱਥੋਂ ਭਾਰਤ ਚਲੇ ਜਾਣਗੇ, ਭਾਰਤ ਤੋਂ ਟਿਕਟ ਲੈ ਕੇ ਆਪਦੇ ਦੇਸ਼ ਜਾਣਗੇ ਜਿੱਥੇ ਉਹ ਕੰਮ ਕਰਦੇ ਆ। ਪਰ ਇੱਥੇ ਆਵਾਜਾਈ ਹੈ ਜਿਹੜੀ, ਪੰਜਾਬੀਆਂ ਦੀ, ਸਿੱਖ ਭਾਈਚਾਰੇ ਦੀ ਇੱਕਦਮ ਵੱਧ ਜਾਂਦੀ ਹੈ ਨਵੰਬਰ ਦੇ ਮਹੀਨੇ, ਜਾਂ ਕਹਿ ਦਈਏ ਆਪਾਂ ਵਿਸਾਖੀ ਦੇ ਮਹੀਨੇ, ਅਪ੍ਰੈਲ ਦੇ ਮਹੀਨੇ, ਕਿਉਂਕਿ ਉਦੋਂ ਫਿਰ ਜਿਹੜਾ ਆਪਾਂ ਵਿਸਾਖੀ ਮਨਾਉਣ ਦੇ ਲਈ ਤੇ ਹੁਣ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਮਨਾਉਣ ਦੇ ਲਈ ਸੰਗਤ ਬਹੁਤ ਵੱਡੀ ਗਿਣਤੀ 'ਚ ਆਉਂਦੀ ਆ। ਸੋ ਇੱਕ ਵੀ ਥਾਂ ਦੇ ਉੱਤੇ ਸਾਨੂੰ ਸਟਰੀਟ ਲਾਈਟ ਦਾ ਨਾ ਮਿਲਣਾ, ਪੁਲਿਸ ਵਾਲਿਆਂ ਦੇ ਵੱਲੋਂ ਤੁਹਾਡਾ ਸਤਿਕਾਰ ਕਰਨਾ, ਤੇ ਜਿਹੜਾ ਸਰਦਾਰ ਬੰਦਾ ਜਿਹਨੇ ਦਸਤਾਰ ਸਜਾਈ ਆ, ਸਾਡੇ ਨਾਲ ਦੋ ਤਿੰਨ ਵੀਰ ਜਿਹੜੇ ਦਸਤਾਰ ਵਾਲੇ ਆ, ਉਹ ਸੈਲੀਬ੍ਰਿਟੀ ਇੱਥੋਂ ਦੇ ਸੈਲੀਬ੍ਰਿਟੀ, ਉਹ ਜਦੋਂ ਲੰਘਦੇ ਆ ਤੇ ਨਾਲ ਨਾਲ ਇਹ ਗੱਲ ਚੱਲਦੀ ਆ, ਹੋਰ ਬਾਈ ਜਾਨ ਕੀ ਹਾਲ ਨੇ, ਸਰਦਾਰ ਸਾਹਿਬ ਕੀ ਹਾਲ ਨੇ, ਸਰਦਾਰ ਸਾਹਿਬ ਕਿਆ ਬਾਤ ਹੈ, ਸਰਦਾਰ ਸਾਹਿਬ ਫੋਟੋ ਖਿਚਾਉਣੀ ਆ। ਯਾਰ ਸੈਲੀਬ੍ਰਿਟੀ ਬਣ ਜਾਂਦਾ ਇੱਥੇ ਜੇਕਰ ਬੰਦੇ ਦੇ ਸਰਦਾਰ ਦੇ ਨਾ ਦਸਤਾਰ ਸਜਾਈ ਆ। ਸੋ ਇੱਕ ਚੰਗੀ ਗੱਲ ਆ। ਦੇਖੋ ਪੱਗ ਦੀ ਕਦਰ ਕਰਨ ਵਾਲੇ ਸਾਡੇ, ਚਲੋ ਗੁਰੂਆਂ ਦੀ ਸਾਡੀ ਬਖਸ਼ਿਸ਼ ਆ ਪੱਗ, ਪਰ ਜਿਹੜੀ ਇੱਥੇ ਪੱਗ ਦੀ ਕਦਰ ਕਰਨ ਵਾਲੇ ਲੋਕ ਆ। ਹੁਣ ਇੱਕ ਤੁਹਾਨੂੰ ਮੈਂ ਕਮਾਲ ਦੀ ਗੱਲ ਦੱਸਦਾ, ਅਸੀਂ ਵੈਸੇ ਵਿਸ਼ੇਸ਼ ਪ੍ਰੋਗਰਾਮ ਵੀ ਕਰਾਂਗੇ। ਸਾਨੂੰ ਇੱਥੇ ਬੰਦੇ ਮਿਲੇ, ਉਹ ਕਹਿੰਦੇ ਵੀ ਅਸੀਂ ਤੁਹਾਡਾ ਪ੍ਰੋਗਰਾਮ ਦੇਖਦੇ ਹਾਂ, ਕਹਿੰਦੇ ਵੀ ਸਾਡੇ ਲਈ ਕੋਈ ਸੇਵਾ। ਅਸੀਂ ਆਖਿਆ ਜੀ ਅਸੀਂ ਗੁਰਦੁਆਰਾ ਸਾਹਿਬ ਜਾਣਾ ਚਾਹੁੰਦੇ ਹਾਂ ਲਾਹੌਰ ਦੇ ਵਿੱਚ, ਜਿੱਥੇ ਅਸੀਂ ਰਹਿੰਦੇ ਹਾਂ ਹੋਟਲ ਦੇ ਵਿੱਚ। ਕਹਿੰਦੇ ਜੀ ਇੱਥੋਂ ਹੈਗਾ ਤਕਰੀਬਨ ਪੱਚੀ ਕੁ ਮਿੰਟ ਦਾ ਰਸਤਾ। ਫਿਰ ਅਸੀਂ ਆਖਿਆ ਜੀ ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੇਖਣ ਜਾਣੀ ਚਾਹੁੰਦੇ ਹਾਂ, ਸ਼ਾਹੀ ਕਿਲ੍ਹਾ ਵੇਖਣ ਜਾਣਾ ਚਾਹੁੰਦੇ ਹਾਂ। ਉਹ ਕਹਿੰਦੇ ਵੀਰ ਜੀ ਕਿਹੜੀ ਗੱਲ ਕਰਦੇ ਹੋ, ਤੁਸੀਂ ਸਾਡੇ ਮਹਿਮਾਨ ਜੇ, ਸਵੇਰੇ ਅੱਠ ਵਜੇ ਗੱਡੀ ਤੁਹਾਡੇ ਦਰਾਂ ਦੇ ਉੱਤੇ ਆ ਕੇ ਖੜੀ ਹੋਏਗੀ। ਯਾਰ ਤੁਹਾਨੂੰ ਇੱਕ ਮੁਸਲਿਮ ਵੀਰ ਇੱਕ ਸਰਦਾਰ ਨੂੰ, ਇੱਕ ਸਿੱਖ ਨੂੰ ਗੁਰਦੁਆਰੇ ਲੈ ਕੇ ਜਾ ਰਿਹਾ, ਮਤਲਬ ਸਾਂਝ ਤਾਂ ਹੈਗੀ ਆ ਨਾ ਸਾਡੀ। ਉਹ ਚਲੋ ਬਾਕੀ ਸਿਆਸਤਾਂ ਧਰਮਾਂ ਦੇ ਰੌਲੇ ਇੱਕ ਪਾਸੇ ਆ, ਪਰ ਇਨਸਾਨ ਦੇ ਨਾਂ ਤੇ, ਜ਼ੁਬਾਨ ਦੇ ਨਾਂ ਤੇ, ਸੱਭਿਆਚਾਰ ਦੇ ਨਾਂ ਤੇ, ਆਪਣਿਆਂ ਦੀ ਪੀੜ ਦੇ ਨਾਂ ਤੇ, ਅਤੀਤ ਦੇ ਨਾਂ ਦੇ ਉੱਤੇ ਸਾਡੀਆਂ ਸਾਂਝਾਂ ਤਾਂ ਹੈਗੀਆਂ ਹੀ ਆ। ਕਿੰਨੇ ਹੀ ਲੋਕ ਸਾਨੂੰ ਮਿਲੇ ਆ। ਅੱਜ ਅਸੀਂ ਪੰਜਾਬੀ ਕਾਨਫਰੰਸ ਦੇ ਵਿੱਚ ਸੀਗੇ, ਅੱਖਾਂ ਬੰਦਿਆਂ ਦੀਆਂ ਗਿੱਲੀਆਂ ਹੋਈਆਂ, ਬੰਦੇ ਰੋ ਪਏ ਭਾਸ਼ਣ ਦਿੰਦੇ ਦਿੰਦੇ ਕਿ ਮੇਰੇ ਵਾਲਿਦ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਮੈਨੂੰ ਜ਼ਿੰਦਗੀ ਦੇ ਵਿੱਚ ਪੁੱਤਰ ਇੱਕ ਵਾਰ ਤੂੰ ਮੇਰੇ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਲੈ ਜਾ। ਤੇ ਉਹ ਕਹਿੰਦੇ ਜੀ ਮੈਂ ਉੱਥੇ ਜਾ ਕੇ ਜਾ ਨਹੀਂ ਸਕਿਆ, ਮੈਂ ਲੈ ਕੇ ਨਹੀਂ ਜਾ ਸਕਿਆ, ਤੇ ਮੈਨੂੰ ਕਹਿੰਦੇ ਵੀ ਇਸ ਗੱਲ ਦਾ ਹਮੇਸ਼ਾ ਦੁੱਖ ਰਹੂਗਾ। ਕੈਸੀ ਪੀੜ ਆ ਇਹ, ਇਸ ਪੀੜ ਨੂੰ ਮੇਰਾ ਖਿਆਲ ਕੋਈ ਸੰਵੇਦਨਸ਼ੀਲ ਬੰਦਾ ਮਹਿਸੂਸ ਕਰ ਸਕਦਾ। ਅਤੀਤ ਦੇ ਵਿੱਚ ਬੜਾ ਕੁਝ ਹੋਇਆ, ਬੜਾ ਹੀ ਕੁਝ ਹੋਇਆ, ਪਰ ਇਹ ਵੀ ਭੁੱਲਣਾ ਚਾਹੁੰਦੇ ਮੇਰਾ ਖਿਆਲ। ਆਮ ਆਮ ਦੀ ਗੱਲ ਕਰਦਾ, ਮੈਨੂੰ ਹੋਰ ਵਿਸ਼ੇਸ਼ ਗੱਲਾਂ ਦਾ ਨਹੀਂ ਪਤਾਗਾ ਕਿਉਂਕਿ ਅਸੀਂ ਤਾਂ ਬੋਲੀ ਦੀ ਸਾਂਝ ਵਾਲੇ ਬੰਦੇ ਆ। ਪਰ ਇੱਧਰਲੇ ਜਿਹੜੇ ਸਧਾਰਨ ਲੋਕ ਆ, ਇਹ ਚਾਹੁੰਦੇ ਜੀ ਕਿ ਉਧਰਲੇ ਸਾਨੂੰ ਪਿਆਰ ਦੇ ਨਾਲ ਮਿਲਣ, ਉਧਰਲੇ ਵੀ ਇਹੀ ਚਾਹੁੰਦੇ ਆ ਕਿ ਇੱਧਰ ਪਿਆਰ ਜਿਉਂਦਾ ਰਵੇ। ਅਸੀਂ ਨਾ ਇੱਕ ਦਰਦ ਸੰਤਾਲੀ ਦਾ ਪ੍ਰੋਗਰਾਮ ਕਰਦੇ ਹੁੰਦੇ ਸੀ, ਦਰਦ ਸੰਤਾਲੀ ਦਾ, ਅਜੀਤ ਵੈਬ ਟੀਵੀ ਤੇ। ਅਸੀਂ ਤਰਨਤਾਰਨ, ਪਠਾਨਕੋਟ ਤੇ ਕਈ ਹੋਰ ਥਾਵਾਂ ਤੇ ਗੁਰਦਾਸਪੁਰ ਦੇ ਵਿੱਚ ਜਾ ਕੇ ਉਹ ਦਰਜਨਾਂ ਦੀ ਗਿਣਤੀ ਦੇ ਵਿੱਚ ਕਿਸ਼ਤਾਂ ਕੀਤੀਆਂ, ਬੜੀਆਂ ਕਾਮਯਾਬ ਹੋਈਆਂ ਸੀ ਉਦੋਂ। ਤੇ ਅਸੀਂ ਉਹ ਕੱਲੇ ਕੱਲੇ ਬਜ਼ੁਰਗ ਨਾਲ ਗੱਲ ਕੀਤੀ ਜਿਹੜੇ ਕਿ ਉੱਜੜ ਕੇ ਇਧਰੋਂ ਤੇ ਉਧਰ ਜਾ ਕੇ ਵਸੇ, ਕਿਉਂਕਿ ਬਾਰਡਰ ਦੇ ਨਾਲਲੇ ਸ਼ਹਿਰਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਵਸ ਗਏ ਉਹ। ਉਹਨਾਂ ਨੇ ਰੋ ਰੋ ਕੇ ਭੁੱਬ ਮਾਰ ਮਾਰ ਕੇ ਕਿਹਾ ਕਰਨਾ, ਕਿਉਂਕਿ ਜਿਹਦੀ ਉਮਰ ਉਦੋਂ ਬਾਰਾਂ ਪੰਦਰਾਂ ਸਾਲ ਦੀ ਹੋਊਗੀ ਤੇ ਇੰਨਾ ਲੰਮਾ ਸਮਾਂ ਹੋ ਗਿਆ ਜੀ ਸਾਨੂੰ ਅੱਡ ਹੋਇਆਂ, ਤੇ ਜਿਹੜਾ ਹੁਣ ਇਸ ਵੇਲੇ ਅੱਸੀ ਪਚਾਸੀ ਸਾਲ ਦਾ ਹੋਊਗਾ, ਨੱਬੇ ਸਾਲ ਦਾ ਹੋਊਗਾ, ਉਹਨੂੰ ਗੱਲਾਂ ਚੇਤੇ ਹੋਣਗੀਆਂ ਨਾ।
ਬਜ਼ੁਰਗਾਂ ਦੀਆਂ ਝੁਰੜੀਆਂ ਦੇ ਵਿੱਚ ਦੀ ਮੈਂ ਹਮੇਸ਼ਾ ਦੇਖਦਾ ਹੁੰਦਾ ਸੀਗਾ ਵੀ ਅੱਥਰੂ ਡਿੱਗਦੇ ਆ। ਅੱਥਰੂ ਇੱਥੋਂ ਡਿੱਗਦਾ, ਐਸ ਵੱਟ ਦੇ ਵਿੱਚ ਪੈ ਜਾਂਦਾ, ਇੱਥੋਂ ਇੱਥੇ ਪੈ ਜਾਂਦਾ, ਇੱਥੋਂ ਇੱਥੇ ਪੈ ਜਾਂਦਾ। ਉਹਨਾਂ ਬਜ਼ੁਰਗਾਂ ਦੇ ਚਿਹਰੇ ਮੇਰੀਆਂ ਅੱਖਾਂ ਦੇ ਮੂਹਰੇ ਅੱਜ ਵੀ ਆ ਜਾਂਦੇ ਆ ਵੀ ਕੈਸੀ ਪੀੜ ਝੱਲੀ ਆ ਉਹਨਾਂ ਨੇ ਤੇ ਅਸੀਂ ਸਭ ਨਹੀਂ। ਇੱਧਰ ਵੀ ਇਹੋ ਜਿਹੇ ਬਹੁਤ ਸਾਰੇ ਹੈਗੇ ਆ ਬਜ਼ੁਰਗ, ਪਰ ਉਹ ਆਖਰੀ ਪੂਰ ਆ। ਜਦੋਂ ਉਹ ਪੂਰ ਤੁਰ ਗਿਆ ਤੇ ਫੇਰ ਮੇਰਾ ਖਿਆਲ ਆ ਵੀ ਉਹਨਾਂ ਦੇ ਕੋਲੇ ਵੀ ਤੇ ਸਾਡੇ ਕੋਲੇ ਵੀ ਯਾਦਾਂ ਰਹਿ ਜਾਣਗੀਆਂ। ਅਸੀਂ ਕਿਹਾ ਕਰਾਂਗੇ ਸਾਡੇ ਬਾਪੂ ਜੀ ਚਾਹੁੰਦੇ ਹੁੰਦੇ ਸੀ, ਇਹ ਕਿਹਾ ਕਰਨਗੇ ਸਾਡੇ ਵਾਲਿਦ ਚਾਹੁੰਦੇ ਹੁੰਦੇ ਸੀ ਉਧਰ ਜਾਈਏ, ਅਸੀਂ ਕਿਹਾ ਕਰਾਂਗੇ ਉਹ ਚਾਹੁੰਦੇ ਸੀ ਇੱਧਰ ਆਇਆ ਕਰੀਏ। ਪਤਾ ਨਹੀਂ ਕੀ ਹੋਊਗਾ, ਪਰ ਸੱਚੀ ਮੁੱਚੀ ਬੰਦਾ ਭਾਵੁਕ ਹੋ ਜਾਂਦਾ, ਸੱਚੀ ਮੁੱਚੀ ਭਾਵੁਕ ਹੋ ਜਾਂਦਾ। ਇਹ ਆਪਣੇ ਪਹਿਰਾਵੇ ਨਾਲ, ਆਪਣੇ ਖਾਣੇ ਨਾਲ, ਆਪਣੇ ਗਾਣੇ ਨਾਲ, ਮਸਜਿਦਾਂ ਨਾਲ, ਧਰਮ ਨਾਲ ਮੁਹੱਬਤ ਕਰਨ ਵਾਲੇ ਲੋਕ ਆ। ਸਾਡੇ ਪੰਜਾਬੀ ਵੀ ਜ਼ਿੰਦਾਬਾਦ, ਇਧਰਲੇ ਪੰਜਾਬੀ ਵੀ ਜ਼ਿੰਦਾਬਾਦ। ਪੰਜਾਬ ਤਾਂ ਹੈ ਹੀ ਜ਼ਿੰਦਾਬਾਦ, ਪੰਜਾਬ ਇੱਕ ਆ। ਪੰਜਾਬ ਅਸਲ ਦੇ ਵਿੱਚ ਚੜ੍ਹਦਾ ਲਹਿੰਦਾ ਹੀ ਨਹੀਂ ਇਕੱਲਾ, ਪੰਜਾਬ ਹਰ ਦੇਸ਼ ਦੇ ਵਿੱਚ ਵਸਾਇਆ ਗਿਆ, ਵਸ ਗਿਆ, ਬਣਾ ਦਿੱਤਾ ਗਿਆ। ਸੋ ਅਸੀਂ ਥੋੜ੍ਹਾ ਜਿਹਾ ਮੇਰਾ ਮਨ ਕੀਤਾ ਕਿ ਕੁਝ ਕੁ ਵੀਡੀਓ ਦੇ ਅੰਸ਼ ਬਣਾ ਲਈਏ। ਤੇ ਇੱਥੇ ਮੇਰਾ ਖਿਆਲ ਆਪਣੇ ਇੱਕ ਰੁਪਈਏ ਦੇ ਸਵਾ ਕੁ ਤਿੰਨ ਰੁਪਈਏ, ਸਾਢੇ ਤਿੰਨ ਰੁਪਈਏ ਬਣਦੇ ਇੱਥੇ। ਤੇ ਜਦੋਂ ਅਸੀਂ ਅੱਜ ਸਵੇਰੇ ਚਾਰ ਜਣੇ ਸੀਗੇ, ਚਾਹ ਦਾ ਕੱਪ ਸਾਂਝੇ ਕੀਤੇ ਤੇ ਨਾਲ ਇੱਕ ਬਰਾਊਨੀ ਲਈ ਛੋਟੀ ਜਿਹੀ। ਅਸੀਂ ਆਖਿਆ ਚਲੋ ਇਹ ਵੀ ਸਵਾਦ ਚੱਖ ਕੇ ਵੇਖ ਲੈਂਦੇ ਆ। ਉਹ ਕਹਿੰਦਾ ਬਾਈ ਜਾਨ ਅੱਠ ਸੌ ਰੁਪਇਆ ਹੋਇਆ। ਤੇ ਸਰਦਾਰ ਸਾਹਿਬ ਛੱਡੋ ਯਾਰ, ਪੈਸਿਆਂ ਦਾ ਕੀ ਆ। ਅਸੀਂ ਆਖਿਆ ਨਹੀਂ ਨਹੀਂ ਪੈਸੇ ਲੈ ਲੈ ਯਾਰ। ਪਹਿਲੀ ਗੱਲ ਤਾਂ ਪੈਸੇ ਲੈ ਕੇ ਹੀ ਨਹੀਂ ਰਾਜੀ ਜੇਕਰ ਤੁਹਾਡੇ ਦਸਤਾਰ ਸਜਾਈ ਹੁੰਦੀ ਆ ਤੇ ਤੁਸੀਂ ਦਿੰਨੇ ਜ਼ਰੂਰ ਆ, ਤੁਹਾਡਾ ਫਰਜ਼ ਬਣਦਾ ਪੈਸੇ ਦੇਣੇ। ਪਰ ਉਹ ਜਦੋਂ ਆਪਾਂ ਅੱਠ ਸੌ ਨੂੰ ਵੇਹਨੇ ਆਪਣੇ ਵਾਲੇ ਪਾਸੇ ਤਾਂ ਖਰਚਾ ਖੁਰਚਾ ਉਵੇਂ ਹੀ ਆ। ਲਾਹੌਰ ਵੀ ਕਮਾਲ ਆ, ਅੰਮ੍ਰਿਤਸਰ ਵੀ ਕਮਾਲ ਆ, ਸਾਰੇ ਹੀ ਕਮਾਲ ਆ ਯਾਰ। ਜਿੱਥੇ ਇਨਸਾਨੀਅਤ ਜਿਉਂਦੀ ਆ, ਜਿੱਥੇ ਅਸਲ ਤਰੀਕੇ ਨਾਲ ਦਿਲ ਧੜਕਦਾ, ਜਿੱਥੇ ਬੰਦਾ ਪੱਥਰ ਦਿਲ ਨਹੀਂ ਹੋਇਆ, ਉਹ ਸਾਰੀਆਂ ਥਾਵਾਂ ਹੀ ਕਮਾਲ ਆ। ਮਿਹਰਬਾਨੀ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਵਰਨ ਟਿਵਾਣਾ ਸਾਹਿਬ ਲਾਹੌਰ ਦੇ ਵਿੱਚ ਮੌਜੂਦ ਨੇ, ਲਾਹੌਰੀਆਂ ਦੀ ਮੁਹੱਬਤ ਦੇ ਬਾਰੇ, ਲਾਹੌਰੀਆਂ ਦੇ ਪਿਆਰ ਦੇ ਬਾਰੇ ਜ਼ਿਕਰ ਕਰ ਰਹੇ ਨੇ। ਤੇ ਜਿਸ ਤਰ੍ਹਾਂ ਦੀ ਵੀਡੀਓ ਇਹ ਬਣਾ ਕੇ ਭੇਜ ਰਹੇ ਨੇ ਜਾਂ ਇਹ ਆਪਣਾ ਚੱਜ ਦਾ ਵਿਚਾਰ ਕਰ ਰਹੇ ਨੇ, ਮੈਂ ਸਮਝਦਾ ਵਾਂ ਕਿ ਚੜ੍ਹਦੇ ਪੰਜਾਬ ਚੋਂ ਜਾਂ ਇੰਡੀਆ ਦੇ ਵਿੱਚੋਂ ਕੋਈ ਵੀ ਪੱਤਰਕਾਰ ਇਸ ਤਰੀਕੇ ਦੇ ਨਾਲ ਲਾਹੌਰੀਆਂ ਦੇ ਬਾਰੇ ਜਾਂ ਲਾਹੌਰ ਦੇ ਕਾਮੇਡੀਅਨ ਦੇ ਬਾਰੇ ਜਾਂ ਲਾਹੌਰ ਦੇ ਮਾਹੌਲ ਦੇ ਬਾਰੇ, ਲਾਹੌਰ ਦੇ ਹਾਲਾਤ ਦੇ ਬਾਰੇ ਇਸ ਤਰ੍ਹਾਂ ਗੱਲਬਾਤ ਨਹੀਂ ਕਰਦਾ ਜਿਸ ਤਰ੍ਹਾਂ ਵਰਨ ਟਿਵਾਣਾ ਸਾਹਿਬ ਨੇ ਕੀਤੀ ਹੈ। ਤੇ ਕਮਾਲ ਦੀ ਗੱਲਬਾਤ ਕੀਤੀ ਹੈ। ਲਾਹੌਰ ਦੀਆਂ ਸਾਰੀਆਂ ਗੱਲਾਂ ਦੱਸੀਆਂ ਨੇ, ਲਾਹੌਰ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ, ਲੋਕਾਂ ਦਾ ਕਿਸ ਤਰ੍ਹਾਂ ਆਣਾ ਜਾਣਾ ਹੋ ਰਿਹਾ ਹੈ, ਪੰਜਾਬੀ ਕਿੱਡੀ ਵੱਡੀ ਤਾਦਾਦ 'ਚ ਆ ਰਹੇ ਨੇ, ਲਾਹੌਰ ਦੇ ਲੋਕਾਂ ਦੀ ਮੁਹੱਬਤ ਕਿੰਨੀ ਜ਼ਿਆਦਾ ਹੈ, ਲਾਹੌਰ ਦੇ ਲੋਕ ਪਿਆਰ ਕਿੰਨਾ ਜ਼ਿਆਦਾ ਕਰਦੇ ਨੇ। ਤੇ ਜਿਹੜੀ ਗੱਲ ਇਹਨਾਂ ਕੀਤੀ ਕਿ ਲਾਹੌਰ ਦੇ ਲੋਕ ਹਰ ਸਬਜ਼ੀ ਦੇ ਵਿੱਚ ਗੋਸ਼ਤ ਪਾਉਂਦੇ ਨੇ, ਇਹ ਕਿਤੇ ਕਿਤੇ ਹੁੰਦਾ ਹੈ, ਹਰ ਜਗ੍ਹਾ ਤੇ ਨਹੀਂ ਹੁੰਦਾ, ਘਰਾਂ ਦੇ ਵਿੱਚ ਨਹੀਂ ਹੁੰਦਾ, ਹੋਟਲਾਂ ਦੇ ਵਿੱਚ ਨਹੀਂ ਹੁੰਦਾ। ਤੁਹਾਨੂੰ ਇੱਥੇ ਸਬਜ਼ੀਆਂ ਵੀ ਮਿਲਣਗੀਆਂ, ਨੌਨ ਵੈਜ ਵੀ ਮਿਲੇਗਾ, ਵੈਜ ਵੀ ਮਿਲੇਗਾ, ਅਸੀਂ ਘਰਾਂ ਦੇ ਵਿੱਚ ਸਬਜ਼ੀਆਂ ਹੀ ਤੇ ਖਾਂਦੇ ਆ। ਗੋਸ਼ਤ ਤੇ ਚਲੋ ਹਫਤੇ ਦੇ ਵਿੱਚ, ਮਹੀਨੇ 'ਚ ਦੋ ਚਾਰ ਵਾਰੀ ਪਕਾ ਲਿਆ, ਹਰ ਰੋਜ਼ ਗੋਸ਼ਤ ਨਹੀਂ ਪਕਾਉਂਦੇ। ਇੱਥੇ ਸਾਗ ਦੇ ਵਿੱਚ ਕਦੀ ਗੋਸ਼ਤ ਕਈ ਲੋਕ ਪਾ ਲੈਂਦੇ ਨੇ, ਕਈ ਲੋਕ ਨਹੀਂ ਪਾਉਂਦੇ। ਅਸੀਂ ਅੱਜ ਤੱਕ ਸਾਗ ਦੇ ਵਿੱਚ ਗੋਸ਼ਤ ਨਹੀਂ ਪਾਇਆ, ਅਸੀਂ ਅੱਜ ਤੱਕ ਭਿੰਡੀਆਂ ਦੇ ਵਿੱਚ ਗੋਸ਼ਤ ਨਹੀਂ ਪਾਇਆ, ਅਸੀਂ ਅੱਜ ਤੱਕ ਆਲੂ ਗੋਭੀ ਦੇ ਵਿੱਚ ਗੋਸ਼ਤ ਨਹੀਂ ਪਾਇਆ, ਅਸੀਂ ਅੱਜ ਦੇ ਦਿਨ ਤੱਕ ਪਾਲਕ ਦੇ ਵਿੱਚ ਕਦੀ ਗੋਸ਼ਤ ਨਹੀਂ ਪਾਇਆ। ਕੁਝ ਲੋਕ ਹੈ ਨੇ ਜਿਹੜੇ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ ਨੇ। ਕੁਝ ਲੋਕ ਅੱਜ ਵੀ ਪਿੰਡਾਂ ਥਾਵਾਂ ਤੇ ਸਬਜ਼ੀਆਂ ਨੂੰ ਜ਼ਿਆਦਾ ਪਸੰਦ ਕਰਦੇ ਨੇ, ਗੋਸ਼ਤ ਘੱਟ ਖਾਂਦੇ ਨੇ, ਸਬਜ਼ੀਆਂ ਜ਼ਿਆਦਾ ਖਾਂਦੇ ਨੇ। ਅੱਜ ਵੀ ਪਿੰਡਾਂ ਥਾਵਾਂ ਤੇ ਬਹੁਤ ਹੀ ਚੰਗਾ ਮਾਹੌਲ ਮੌਜੂਦ ਏ, ਸਬਜ਼ੀਆਂ ਖਾਣ ਵਾਲੇ ਲੋਕ ਮੌਜੂਦ ਨੇ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਹਾਨੂੰ ਇਹ ਵੀਡੀਓ ਕੈਸੀ ਲੱਗੀ ਏ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।